ਇੱਕ ਡਾਕਟਰ ਦੀ ਲਾਪਰਵਾਹੀ ਦੇ ਨਾਲ ਇੱਕ ਔਰਤ ਦੀ ਦਰਦਨਾਕ ਮੌਤ ਹੋ ਗਈ ਹੈ ਤੇ ਹੁਣ ਉਸ ਡਾਕਟਰ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਤੇ ਉਸ ਦਾ ਲਾਇਸੈਂਸ ਰੱਦ ਕਰ ਦਿੱਤਾ ਗਿਆ ਹੈ। ਤਾਂ ਮਾਮਲਾ ਕੁਝ ਇਸ ਤਰ੍ਹਾਂ ਹੈ ਕਿ ਇੱਕ ਸ਼ਖਸ ਦੇ ਵੱਲੋਂ ਆਪਣੀ ਪਤਨੀ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀ ਤੇ ਇਸ ਦੌਰਾਨ ਉਸ ਦੀ ਪਤਨੀ ਦੀ ਅਗਲੇ ਦਿਨ ਹੀ ਮੌਤ ਹੋ ਜਾਂਦੀ ਹੈ ਤੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਸ ਦੀ ਸ਼ਿਕਾਇਤ ਕੀਤੀ ਜਾਂਦੀ ਹੈ। ਤਾਂ ਉਹਨਾਂ ਦੀ ਸ਼ਿਕਾਇਤ ਦੇ ਉੱਤੇ ਇੱਕ ਮੈਡੀਕਲ ਬੋਰਡ ਬਣਾਇਆ ਜਾਂਦਾ ਹੈ ਤੇ ਮੈਡੀਕਲ ਬੋਰਡ ਦੇ ਵੱਲੋਂ ਜਦੋਂ ਜਾਂਚ ਕੀਤੀ ਜਾਂਦੀ ਹੈ ਤਾਂ ਉਸ ਦੇ ਵਿੱਚ ਡਾਕਟਰ ਦੀ ਲਾਪਰਵਾਹੀ ਸਾਹਮਣੇ ਆਉਂਦੀ ਹੈ। ਤਾਂ ਸਾਢੇ ਪੰਜ ਸਾਲ ਬਾਅਦ ਇਸ ਸ਼ਖਸ ਨੂੰ ਇਨਸਾਫ ਮਿਲਿਆ, ਉਸ ਦਾ ਕਹਿਣਾ ਹੈ। ਤੇ ਮਾਮਲਾ ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਅਠਾਰਾਂ ਦਾ ਦੱਸਿਆ ਜਾ ਰਿਹਾ ਹੈ, ਜਦੋਂ ਇੱਕ ਸ਼ਖਸ ਦੇ ਵੱਲੋਂ ਇੱਕ ਅਕਤੂਬਰ ਦੋ ਹਜ਼ਾਰ ਅਠਾਰਾਂ ਨੂੰ ਆਪਣੀ ਪਤਨੀ ਨੂੰ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ ਤੇ ਦੋ ਤਰੀਕ ਨੂੰ ਉਸ ਦੀ ਮੌਤ ਹੋ ਜਾਂਦੀ ਹੈ। ਤੇ ਉਸ ਵਿਅਕਤੀ ਦੇ ਵੱਲੋਂ ਜਦੋਂ ਸ਼ਿਕਾਇਤ ਕੀਤੀ ਜਾਂਦੀ ਹੈ ਤਾਂ ਉਸ ਦੀ ਸ਼ਿਕਾਇਤ ਦੇ ਆਧਾਰ ਤੇ ਇੱਕ ਮੈਡੀਕਲ ਬੋਰਡ ਬਣਾਇਆ ਜਾਂਦਾ ਹੈ। ਮੈਡੀਕਲ ਬੋਰਡ ਦੇ ਵਿੱਚ ਜਦੋਂ ਜਾਂਚ ਹੁੰਦੀ ਹੈ ਤਾਂ ਉਸ ਡਾਕਟਰ ਦੀ ਵੱਡੀ ਲਾਪਰਵਾਹੀ ਸਾਹਮਣੇ ਆਉਂਦੀ ਹੈ। ਫਿਲਹਾਲ ਹੁਣ ਉਸ ਡਾਕਟਰ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ ਤੇ ਉਸ ਦਾ ਲਾਇਸੈਂਸ ਰੱਦ ਕਰ ਦਿੱਤਾ ਹੈ ਤੇ ਮਾਮਲਾ Amritsar ਤੋਂ ਸਾਹਮਣੇ ਆਇਆ ਹੈ। ਹਾਲਾਂਕਿ ਜੇਕਰ ਗੱਲ ਕੀਤੀ ਜਾਵੇ ਤਾਂ ਡਾਕਟਰ ਨੂੰ ਰੱਬ ਦਾ ਦੂਜਾ ਰੂਪ ਵੀ ਕਿਹਾ ਜਾਂਦਾ ਹੈ, ਪਰ ਇੱਥੇ ਡਾਕਟਰ ਦੀ ਹੀ ਇੱਕ ਵੱਡੀ ਲਾਪਰਵਾਹੀ ਸਾਹਮਣੇ ਆਈ ਹੈ, ਜਿਸ ਦੀ ਕੀਮਤ ਇੱਕ ਔਰਤ ਨੂੰ ਆਪਣੀ ਜਾਨ ਦੇ ਕੇ ਚੁਕਾਉਣੀ ਪਈ ਹੈ। ਫਿਲਹਾਲ ਹੁਣ ਉਸ ਸ਼ਖਸ ਦਾ ਕਹਿਣਾ ਹੈ ਕਿ ਉਸ ਨੂੰ ਸਾਢੇ ਪੰਜ ਸਾਲਾਂ ਬਾਅਦ ਇਨਸਾਫ ਮਿਲਿਆ ਤੇ ਉਸ ਡਾਕਟਰ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਉਸ ਦਾ ਲਾਇਸੈਂਸ ਵੀ ਰੱਦ ਕਰ ਦਿੱਤਾ ਗਿਆ ਹੈ।
ਹਾਂਜੀ ਸਰ, ਆਪਣਾ ਨਾਮ ਦੱਸ ਦਿਓ, ਕੀ ਮਸਲਾ ਵਾ, ਸਾਰਾ ਕੇਸ ਆ, ਕਿਦੋਂ ਦਾ ਵਾ, ਸਾਰਾ ਦੱਸ ਦਿਓ।
ਮੇਰਾ ਮੇਰਾ ਨਾਮ ਗੋਕੁਲ ਚੰਦ ਅਨੇਜਾ ਜੀ। ਮੇਰੀ ਵਾਈਫ ਐਡਵੋਕੇਟ ਸੁਨੀਤਾ ਅਨੇਜਾ, ਜਿਨ੍ਹਾਂ ਦੀ ਏਜ ਸਿਰਫ ਛਿਆਲੀ ਈਅਰ ਸੀ, ਇੱਕ ਅਕਤੂਬਰ ਦੋ ਹਜ਼ਾਰ ਅਠਾਰਾਂ ਨੂੰ ਐਡਮਿਟ ਕੀਤਾ ਸੀ ਯੂਟਰਸ ਦੇ ਆਪਰੇਸ਼ਨ ਵਾਸਤੇ ਡਾਕਟਰ ਪ੍ਰਵੀਨ ਦੇਵਗਨ ਤੇ ਡਾਕਟਰ ਸੀਤਾ ਸ਼ਰਮਾ, ਐਲਟੈਕ ਹਸਪਤਾਲ 'ਚ। ਤੇ ਉੱਥੇ ਡਾਕਟਰ ਦੀ negligence ਨਾਲ ਨੈਕਸਟ ਡੇ ਡੈਥ ਹੋ ਗਈ। Negligence ਦੇ ਵਾਸਤੇ ਜਦੋਂ ਕੰਪਲੇਂਟ ਕੀਤੀ ਤਾਂ ਮੈਡੀਕਲ ਬੋਰਡ ਬਣਿਆ ਸੱਤ- ਸੱਤ ਡਾਕਟਰਾਂ ਦਾ, ਸਿਵਲ ਸਰਜਨ ਨੇ ਬੋਰਡ ਬਣਾਇਆ। ਬੋਰਡ ਨੇ ਵੀ ਇਹਦੇ ਖਿਲਾਫ ਸਾਰੀ ਰਿਪੋਰਟ ਦਿੱਤੀ। ਉਹਦੇ 'ਚ ਬੜਾ ਕੁਝ ਟੈਂਪਰਿੰਗ, ਇੱਕ ਫ- ਇੱਕ ਇਹਦੇ 'ਚ ਅ, ਜਿਹੜਾ ਟ੍ਰੀਟਮੈਂਟ, ਉੱਥੇ ਨਾ ਕੋਈ ਡਾਕਟਰ ਹੈ, ਨਾ ਆਈਸੀਯੂ ਹੈ, ਨਾ ਉੱਥੇ ਕੋਈ ਕੁਝ ਵੀ ਅਰੇਂਜਮੈਂਟ ਨਹੀਂ ਹੈਗਾ। ਸਾਰੀ ਰਾਤ ਉੱਥੇ ਪੇਸ਼ੈਂਟ ਬੀਐਮਐਸ ਡਾਕਟਰ ਦੇ ਭਰੋਸੇ ਹੀ ਬੈਠਾ ਰਿਹਾ ਤੇ ਇਹਨਾਂ ਦੀ ਲਾਪਰਵਾਹੀ ਕਰਕੇ ਮੈਡੀਕਲ ਬੋਰਡ ਨੇ ਵੀ ਇਹਨੂੰ ਸਾਬਤ ਕਰਤਾ ਕਿ ਇਹਦੇ 'ਚ negligence ਹੈਗੀ ਹੈ, ਡਾਕਟਰ ਦੀ ਲਾਪਰਵਾਹੀ ਕਰਕੇ ਡੈਥ ਹੋਈ ਹੈ। ਫਿਰ ਇਸ ਤੋਂ ਬਾਅਦ ਜੀ ਇੱਕ ਇੱਕ ਹੋਰ ਇਹਦੀ ਜਿਹੜੀ ਫੋਰਜਰੀ ਸਾਹਮਣੇ ਆਈ। ਇਹਨੇ ਇੱਕ ਇਹਨੇ ਇੱਕ ਸਰਟੀਫਿਕੇਟ ਵਿੱਚ ਲਾਇਆ ਸੀ high risk concerned surgery form, ਉਹਦੇ ਤੇ ਇਹਨੇ ਮੇਰੇ ਫਰਜ਼ੀ ਸਾਈਨ ਕੀਤੇ ਸੀ, ਜਦੋਂ ਕਿ ਮੈਨੂੰ ਇਹ ਕਿਹਾ ਸੀ ਇਹਦੇ 'ਚ ਰਿਸਕ ਕੋਈ ਨਹੀਂ ਹੈਗਾ। ਤੇ ਬਾਅਦ 'ਚ ਫਿਰ ਜਦੋਂ ਪੁਲਿਸ ਨੇ ਇਹਦੀ ਇਨਕੁਆਇਰੀ ਕੀਤੀ ਫੋਰਜਰੀ ਦੀ, ਤਾਂ ਐਫ ਐਸ ਐਲ ਮੋਹਾਲੀ 'ਚ ਫਿਰ ਇਹਦੀ ਰਿਪੋਰਟ ਵਾਸਤੇ ਸਾਰੀ ਇਨਵੈਸਟੀਗੇਸ਼ਨ ਹੋਈ ਉਹਦੀ। ਫਿਰ ਦੋ ਹਜ਼ਾਰ ਇੱਕੀ 'ਚ ਮਾਰਚ 'ਚ ਰਿਪੋਰਟ ਆਈ, ਉਹ ਤੋਂ ਸਾਬਤ ਹੋ ਗਿਆ ਕਿ ਇਹ ਸਾਈਨ ਫਰਜ਼ੀ ਕੀਤੇ ਗਏ ਹੈ। ਤਾਂ ਫਿਰ ਪੁਲਿਸ ਨੇ ਐਲਟੈਕ ਹਸਪਤਾਲ ਦੇ ਖਿਲਾਫ F I R number ਸਤੱਤਰ ਸੱਤ ਮਾਰਚ ਦੋ ਹਜ਼ਾਰ ਇੱਕੀ ਨੂੰ ਅੰਡਰ ਸੈਕਸ਼ਨ ਚਾਰ ਸੌ ਵੀਹ, ਚਾਰ ਸੌ ਪੈਂਹਠ, ਚਾਰ ਸੌ ਅਠਾਹਠ, ਚਾਰ ਸੌ ਇਕਹੱਤਰ ਦਰਜ ਕਰਤੀ। ਐਫ ਆਈ ਆਰ ਕਰਨ ਤੋਂ ਬਾਅਦ ਫਿਰ ਜੀ ਉਹ ਇਨਵੈਸਟੀਗੇਸ਼ਨ ਕਰਦੇ ਰਹੇ ਤੇ ਅੱਜ ਹੁਣ ਜਿਹੜੇ ਐਨ- ਸਾਢੇ ਪੰਜ ਸਾਲ ਬਾਅਦ ਕਰੀਬ ਹੁਣ ਉਸ ਪਰਚੇ 'ਚ ਮੈਮ ਦਰਪਨ ਆਈਪੀਐਸ ਮੈਮ ਡਾਕਟਰ, ਉਹਨਾਂ ਨੇ ਇਨਕੁਆਇਰੀ ਕਰਕੇ ਤੇ ਸਾਨੂੰ ਅੱਜ ਜਸਟਿਸ ਦਿਲਵਾਇਆ ਤੇ ਸਾਨੂੰ ਪਤਾ ਲੱਗਿਆ ਕਿ ਪ੍ਰਵੀਨ ਦੇਵਗਨ ਨੂੰ arrest ਕੀਤਾ। ਲੇਕਿਨ ਅਜੇ ਇਹਦੇ 'ਚ ਬੜੀ ਹੋਰ ਇਨਕੁਆਇਰੀ ਕਰਨ ਦੀ ਲੋੜ ਹੈ, ਕਿਉਂਕਿ ਤਿੰਨ ਸੌ ਚਾਰ ਸੈਕਸ਼ਨ ਵੀ ਐਡ ਕਰਨਾ ਹੈ। ਜੋ ਪੰਜਾਬ ਮੈਡੀਕਲ ਕੌਂਸਲ ਨੇ ਇਹਦਾ ਲਾਇਸੈਂਸ ਹੀ ਸਸਪੈਂਡ ਕਰਤਾ ਹੈ। ਉਹਨੇ ਕਹਿਤਾ ਕਿ ਇਹਨੂੰ ਇਹਨੂੰ ਸਰਜਰੀ ਕਰਨੀ ਹੀ ਨਹੀਂ ਆਉਂਦੀ, ਉਹਨੂੰ ਪ੍ਰੈਕਟਿਸ ਤੋਂ ਡਿਬਾਰ ਹੀ ਕਰਤਾ। ਤਾਂ ਨੈਗਲੀਜੈਂਸ ਤਾਂ ਆਲਰੇਡੀ ਪ੍ਰੂਵ ਹੋ ਚੁੱਕੀ ਹੈ। ਉਹਨਾਂ ਦੇ 'ਚ ਜਿਹੜੇ ਜਿਹੜੇ ਸੈਕਸ਼ਨ ਦਾ ਉਹ ਵੀ ਵਾਧਾ ਸਾਨੂੰ ਅਸ਼ੋਰ ਕੀਤਾ ਹੈ ਅ, ਪੁਲਿਸ ਅਫਸਰਾਂ ਨੇ, ਸਾਰਿਆਂ ਨੇ, ਵੱਡਿਆਂ ਵੱਡਿਆਂ ਨੇ ਵੀ, ਸਾਰਿਆਂ ਨੇ, ਤੇ ਜਿਹੜੇ ਐਸਐਚਓ ਨੀਰਜ ਚੌਧਰੀ ਹੈ, ਉਹਨਾਂ ਨੇ ਵੀ ਸ਼ੋਰ ਕੀਤਾ, ਤੇ ਜਿਹੜੇ madam specially Pragya Jain ma'am IPS, Darpan ma'am, ਇਹਨਾਂ ਦੇ ਪੂਰੇ ਅ, ਸਹੀ ਇਨਕੁਆਇਰੀ ਕਰਨ ਨਾਲ ਇਹਨਾਂ ਨੇ ਅੱਜ ਜਿਹੜੀ arrest ਪਈ ਹੈ। ਤੇ ਸਾਨੂੰ ਅੱਗੇ ਉਮੀਦ ਹੈ ਕਿ ਜਿਹੜੇ ਜਿਹੜਾ ਵੀ ਅੱਗੇ ਰਹਿੰਦਾ ਹੈ, ਤਿੰਨ ਸੌ ਚਾਰ ਸੈਕਸ਼ਨ ਐਡ ਹੋਣਾ, ਇੱਕ ਸੌ ਵੀਹ ਬੀ ਹੋਣੀ ਹੈ, ਜੋ ਜੋ ਹੋਣਾ ਉਹ ਸਾਰਾ ਸਾਨੂੰ ਜਸਟਿਸ ਮਿਲਣ ਦੀ ਪੂਰੀ ਉਮੀਦ ਹੈ ਤੇ ਅਸੀਂ ਉਮੀਦ ਕਰਦੇ ਹਾਂ ਕਿ ਸਾਨੂੰ ਪੁਲਿਸ ਕੋਆਪਰੇਟ ਕਰੇਗੀ।
ਤੁਹਾਡੀ ਵਾਈਫ ਦਾ ਨਾਮ ਕੀ ਸੀ, ਪੇਸ਼ੇ ਤੋਂ ਕੀ ਸੀ ਉਹ ਤੇ ਕਿਹੜੇ ਹਸਪੀਟਲ 'ਚ ਉਹਨਾਂ ਦਾ ਇਲਾਜ ਚੱਲਦਾ ਪਿਆ?
ਮੇਰੀ ਮੇਰੀ ਵਾਈਫ ਦਾ ਨਾਂ ਸੁਨੀਤਾ ਅਨੇਜਾ ਸੀ। ਉਹ ਪੇਸ਼ੇ ਤੋਂ ਐਡਵੋਕੇਟ ਸੀ। ਉਹਨਾਂ ਦੀ ਉਮਰ ਸਿਰਫ ਛਿਆਲੀ ਸਾਲ ਸੀ। ਆਪੇ ਆਪ ਗੱਡੀ ਚਲਾ ਕੇ ਗਏ ਹੈ, ਕੋਈ ਉਹਨਾਂ ਨੂੰ ਪ੍ਰੋਬਲਮ ਨਹੀਂ ਸੀ। ਤੇ ਐਲਟੈਕ ਹਸਪਤਾਲ, ਐਲਟੈਕ ਹਸਪਤਾਲ ਰਣਜੀਤ ਐਵਨਿਊ, ਜਿੰਦਾ ਪ੍ਰੋਪਰਾਈਟਰ ਤੇ ਸਰਜਨ ਡਾਕਟਰ ਪ੍ਰਵੀਨ ਦੇਵਗਨ ਹੈ, ਜਿਨੇ ਪਤਾ ਨਹੀਂ ਕਿੰਨੇ ਲੋਕਾਂ ਨੂੰ ਮਾਰਿਆ ਹੈ, ਇੱਕ ਨਹੀਂ ਕਈ ਲੋਕਾਂ ਨੂੰ ਮਾਰਿਆ ਹੈ।
ਕਿਹੜੇ ਹਸਪੀਟਲ? ਹੁਣ ਕਿਸੇ
ਇਹਦੇ ਖਿਲਾਫ ਬੜੀ ਤਕੜੀ ਇਹਦਾ ਇਹਦੇ ਇਹਦਾ ਜੇ ਡੂੰਘਾਈ ਨਾਲ ਇਨਕੁਆਇਰੀ ਕੀਤੀ ਜਾਏਗੀ ਤਾਂ ਪਤਾ ਨਹੀਂ ਕਿੰਨੀ ਡੈਥ ਸਾਹਮਣੇ ਆ ਸਕਦੀਆਂ ਹੈ।
ਕਿੰਨੇ ਅਹ, ਕੌਣ ਅਹ, ਹੁਣ ਕਿਸ ਨੂੰ ਪੇਸ਼ ਕੀਤਾ ਜਾ ਰਿਹਾ ਤੇ ਕਿੰਨੇ ਲੋਕਾਂ ਨੂੰ arrest ਕੀਤਾ ਗਿਆ ਹੈ?
ਇਹਦੇ ਚ ਅਜੇ ਜੋ ਮੈਨੂੰ ਪਤਾ ਲੱਗਿਆ ਜੀ, ਡਾਕਟਰ ਪ੍ਰਵੀਨ ਦੇਵਗਨ ਨੂੰ arrest ਕੀਤਾ ਹੈ ਤੇ ਉਹਨੂੰ ਅੱਜ ਇੱਥੇ ਪੇਸ਼ ਕਰਨਾ ਹੈ ਸੀਜੀਐਮ ਕੋਰਟ 'ਚ, ਇਹ ਮੈਨੂੰ ਪਤਾ ਲੱਗਿਆ ਜੀ।
ਠੀਕ।
ਸਰ, ਕੀ ਮਾਮਲਾ ਹੈਗਾ ਡਾਕਟਰ ਦਾ ਜਿਹਨੂੰ ਕਿ arrest ਕੀਤਾ ਗਿਆ ਤੇ ਕੋਰਟ 'ਚ ਪੇਸ਼ ਕੀਤਾ ਗਿਆ?
ਅ, ਇਹ ਜੀ ਗੋਕੁਲ ਚੰਦ ਅਨੇਜਾ ਨਾਮ ਦੇ ਸ਼ਖਸ ਵੱਲੋਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਇੱਕ ਕੰਪਲੇਂਟ ਦਿੱਤੀ ਗਈ ਸੀ, ਜਿਸ ਕੰਪਲੇਂਟ ਦੇ ਤਹਿਤ ਉਹਨਾਂ ਦੇ ਵਾਈਫ ਦਾ ਦੋ ਅਕਤੂਬਰ ਦੋ ਹਜ਼ਾਰ ਅਠਾਰਾਂ ਨੂੰ ਆਪਰੇਸ਼ਨ ਤੋਂ ਬਾਅਦ ਐਲਟੈਕ ਹਸਪੀਟਲ ਵਿਖੇ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਉਹਨਾਂ ਨੇ ਐਲਟੈਕ ਹਸਪੀਟਲ ਤੇ ਉਹਨਾਂ ਦੇ ਡਾਕਟਰਸ 'ਤੇ ਕਾਫੀ ਇਲਜ਼ਾਮ ਲਾਏ ਸਨ, ਜਿਸ ਤੋਂ ਬਾਅਦ ਇਸ ਇਸ ਵਿੱਚ ਸਿਵਲ ਸਰਜਨ ਸਾਹਿਬ ਵੱਲੋਂ ਇੱਕ ਬੋਰਡ ਦਾ ਗਠਨ ਕੀਤਾ ਗਿਆ ਸੀ। ਜਦੋਂ ਉਸ ਬੋਰਡ ਨੇ ਅ, ਸਾਰੀਆਂ ਇਹਦੇ ਵਿੱਚ ਅ, ਚੀਜ਼ਾਂ ਨੂੰ ਵਾਚ ਕੀਤਾ ਤਾਂ ਇਹਨਾਂ ਦੇ ਜੋ ਆਪਰੇਸ਼ਨ ਪ੍ਰੋਸੀਜਰ ਅਤੇ ਵਿੱਚ ਕਾਫੀ ਖਾਮੀਆਂ ਪਾਈਆਂ ਗਈਆਂ ਸੀ। ਜੋ ਡਾਕਟਰ ਸੀਗੇ ਉਹ ਉਸ ਅ, ਉਹਨਾਂ ਦਾ ਉਨੀ ਕੁਆਲੀਫਿਕੇਸ਼ਨ ਨਹੀਂ ਸੀ ਜਿੰਨੀ ਮੈਂਡੇਟਰੀ ਹੁੰਦੀ ਹੈ ਕੋਈ ਆਪਰੇਸ਼ਨ ਕਰਨ ਲਈ। ਇਸ ਤੋਂ ਇਲਾਵਾ ਉਹਨਾਂ ਵੱਲੋਂ ਕੁਛ ਡਾਕਟਰਸ ਦੇ ਨਾਮ ਦਿੱਤੇ ਗਏ ਸੀ ਜੋ ਉਸ ਸਮੇਂ ਹਸਪਤਾਲ ਵਿੱਚ ਹਾਜ਼ਰ ਹੀ ਨਹੀਂ ਸਨ। ਇਹਨਾਂ ਵਿੱਚੋਂ ਕੁਛ ਡਾਕਟਰ ਈਵਨ ਬਾਹਰ ਆਸਟ੍ਰੇਲੀਆ ਵਿੱਚ ਵੀ ਸਨ। ਸੋ ਉਸ ਦੇ ਬੇਸਿਸ 'ਤੇ ਅਤੇ ਇੱਕ ਉਹਨਾਂ ਵੱਲੋਂ ਇਲਜ਼ਾਮ ਲਾਏ ਗਏ ਸੀ ਕਿ ਇਹਨਾਂ ਵੱਲੋਂ ਕੁਛ ਡਾਕੂਮੈਂਟਸ ਦੇ ਨਾਲ ਸਾਈਨ ਵਗੈਰਾ ਕਰਕੇ ਜਾਂ ਇਹਨਾਂ ਦੀ ਪਰਮਿਸ਼ਨ ਤੋਂ ਬਿਨਾਂ ਡਾਕੂਮੈਂਟਸ 'ਤੇ ਅਤੇ ਅਟੈਂਡੈਂਸ ਰਜਿਸਟਰ 'ਤੇ ਫੋਰਜਰੀ ਵੀ ਕੀਤੀ ਗਈ ਹੈ, ਜਿਸ ਦੀ ਐਫ ਐਸ ਐਲ ਵੱਲੋਂ ਰਿਪੋਰਟ ਤਮੀਲ ਹੋਣ ਤੋਂ ਬਾਅਦ ਇਹਨਾਂ ਦੇ ਖਿਲਾਫ ਸੱਤ ਮਾਰਚ ਦੋ ਹਜ਼ਾਰ ਇੱਕੀ ਨੂੰ ਐਲਟਕ ਹਸਪਤਾਲ ਦੇ ਖਿਲਾਫ ਇੱਕ ਮੁਕੱਦਮਾ ਦਰਜ ਹੋਇਆ ਸੀ ਅਧੀਨ ਧਾਰਾ ਚਾਰ ਸੌ ਵੀਹ, ਚਾਰ ਸੌ ਪੈਂਹਠ, ਚਾਰ ਸੌ ਅਠਾਹਠ, ਚਾਰ ਸੌ ਇਕਹੱਤਰ, ਜਿਸ ਵਿੱਚ ਕੱਲ੍ਹ ਡਾਕਟਰ ਪ੍ਰਵੀਨ ਦੇਵਗਨ, ਜੋ ਅ, ਇਸ ਹਸਪੀਟਲ ਦੇ ਓਨਰ ਵੀ ਨੇ, ਉਹਨਾਂ ਦੀ ਇਸ ਕੇਸ ਦੇ ਵਿੱਚ arrest ਪਈ ਹੈ ਅਤੇ ਉਹਨਾਂ ਨੂੰ ਅਦ- ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ ਜੀ।
ਸਰ, ਕਿੰਨੇ ਡਾਕਟਰਾਂ ਦੇ ਨਾਮ ਦਰਜ ਹੋਏ ਆ ਜੀ?
ਤੇ ਸਰ
ਇਸ ਇਕੱਲਾ ਸੀ?
ਇਸ ਕੇਸ ਵਿੱਚ ਜੀ ਹਜੇ ਤੱਕ ਟੋਟਲ ਦੋ ਦੋਸ਼ੀ ਨਾਮਜ਼ਦ ਹੋਏ ਹਨ, ਜਿਸ ਵਿੱਚ ਮੇਨ ਡਾਕਟਰ ਪ੍ਰਵੀਨ ਦੇਵਗਨ ਅਤੇ ਉਹਨਾਂ ਦੇ ਵਾਈਫ ਨਵਰਤਨ ਦੇਵਗਨ। ਇਹਨਾਂ ਦੋਨਾਂ ਦੇ, ਡਾਕਟਰ ਨਵਰਤਨ ਦੇਵਗਨ ਵੀ ਇਸ ਮੁਕੱਦਮੇ ਵਿੱਚ ਸ਼ਾਮਲ ਤਫਤੀਸ਼ ਹੋ ਚੁੱਕੇ ਹਨ ਅਤੇ ਡਾਕਟਰ ਪ੍ਰਵੀਨ ਦੇਵਗਨ ਦੀ ਇਹਦੇ ਵਿੱਚ ਕੱਲ੍ਹ arrest ਪਈ ਹੈ ਜੀ।
ਤੇ ਸਰ, ਡਾਕਟਰ ਦਾ ਮੈਡੀਕਲ ਲਾਇਸੈਂਸ ਵੀ ਸਰ ਰੱਦ ਕਰ ਦਿੱਤਾ ਗਿਆ ਹੁਣ?
ਇਹ ਸਾਨੂੰ ਅ, ਮਦਈ ਵੱਲੋਂ ਇੱਕ ਅ, ਪੰਜਾਬ ਮੈਡੀਕਲ ਕੌਂਸਲ ਦਾ ਅ, ਇੱਕ ਚਿੱਠੀ ਭੇਜੀ ਗਈ ਹੈ, ਜਿਸ ਦੇ ਤਹਿਤ ਇਹਨਾਂ ਦਾ ਮੈਡੀਕਲ ਲਾਇਸੈਂਸ ਵੀ ਰੱਦ ਕੀਤਾ ਗਿਆ ਵਾ। ਬਾਕੀ ਹਜੇ ਇਨਵੈਸਟੀਗੇਸ਼ਨ ਦੌਰਾਨ ਇਸ ਚੀਜ਼ ਨੂੰ ਵਾਚਿਆ ਜਾਊਗਾ ਜੀ।